ਬਾਈ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਨੂੰ ਅੱਜ ਇੱਕ ਗੱਲ ਦੱਸਣੀ ਆ ਆਪਦੇ ਦਿਲ ਦੀ। ਬਾਈ ਯਾਰ, ਜਿਹਦਾ ਇਹ ਦੁਨੀਆ 'ਤੇ ਜਿੰਨਾ ਮਰਜ਼ੀ ਕੁਛ ਕਰ ਲਓ, ਜਿਹਦੀ ਮਰਜ਼ੀ ਜੀ ਹਜ਼ੂਰੀ ਕਰ ਲਓ, ਐਂਡ 'ਤੇ ਆ ਕੇ ਉਹ ਬੰਦਾ ਧੋਖਾ ਹੀ ਦਿੰਦਾ। ਕੋਈ ਨਹੀਂ ਵੀਰੇ ਇੱਥੇ ਸਾਥ ਦਿੰਦਾ। ਇੱਥੇ ਆਪ ਨੂੰ ਹੀ ਥੋੜ੍ਹਾ ਜਿਹਾ ਕਾਇਮ ਰਹਿਣਾ ਪੈਂਦਾ, ਤਾਂ ਹੀ ਬੰਦੇ ਥੋੜ੍ਹਾ ਜਿਹਾ ਸੈੱਟ ਰਹਿੰਦੇ ਨੇ ਆਪਣੇ ਨਾਲ, ਨਹੀਂ ਤਾਂ ਬੰਦੇ ਐਂਡ 'ਤੇ ਆ ਕੇ ਧੋਖਾ ਹੀ ਦਿੰਦੇ। ਜਿਹਦਾ ਜਿੰਨਾ ਮਰਜ਼ੀ ਕੰਮ ਕਰ ਲਓ, ਜਿਹਦੀ ਮਰਜ਼ੀ ਜੀ ਹਜ਼ੂਰੀ ਕਰ ਲਓ, ਜਿਹਦਾ ਮਰਜ਼ੀ ਕਹਿਣਾ ਮੰਨ ਲਓ, ਐਂਡ 'ਤੇ ਆ ਕੇ ਸਾਰੇ ਧੋਖਾ ਹੀ ਦਿੰਦੇ ਨੇ ਬਾਈ। ਇਹ ਦੁਨੀਆ 'ਤੇ ਦਸਤੂਰ ਹੀ ਬਣਿਆ ਹੋਇਆ ਆਪਣੇ, ਖਾਸ ਕਰਕੇ ਪੰਜਾਬ ਵਿੱਚ ਤਾਂ ਬਾਹਲਾ ਇਹ ਬਣਿਆ ਹੋਇਆ। ਐਵੇਂ ਇੱਕ ਦੂਜੇ 'ਤੇ ਖਿਝੀ ਜਾਂਦੇ ਨੇ। ਇੱਥੋਂ ਬਾਈ ਕਿਸੇ ਨੇ ਕੁਛ ਲੈ ਜਾਣਾ, ਆਪਾਂ ਕਿਸੇ ਨੂੰ ਐਵੇਂ ਕੁਛ ਕਹਿੰਦੇ ਨਹੀਂ, ਨਾਲੇ ਜੀ ਹਜ਼ੂਰੀ ਕਰਦੇ ਆ। ਜੀ ਕਹਿੰਦੇ ਆ ਕਿਸੇ ਨੂੰ, ਅਗਲਾ ਮੂਹਰੋਂ ਆਕੜ ਕੇ ਬੋਲਦਾ। ਬਸ ਯਾਰ, ਮਨ ਅੱਕ ਗਿਆ ਦੁਨੀਆ ਤੋਂ। ਇਹ ਦਸਤੂਰ ਹੀ ਬਣਿਆ ਹੋਇਆ ਇੱਥੇ ਇਹ ਦੁਨੀਆ ਦਾ। ਆਪਣੇ ਖਾਸ ਕਰਕੇ ਪੰਜਾਬੀ ਤਾਂ ਇੱਕ ਦੂਜੇ ਦੀ ਲੱਤ ਐਨ ਪੂਰੀ ਦਿਲੋਂ ਚਾਹ ਕੇ ਖਿੱਚਦੇ ਨੇ, ਬਾਅਦ 'ਚੋਂ ਉਹ ਪਿੱਠ ਪਿੱਛੇ ਉਹਦੀਆਂ ਚੁਗਲੀਆਂ ਕਰਕੇ ਉਹਦਾ ਮਜ਼ਾਕ ਉਡਾਉਂਦੇ। ਬਸ ਬਾਈ, ਇਹੀ ਗੱਲਾਂ ਕਹਿਣੀਆਂ ਸੀ ਤੁਹਾਨੂੰ। ਬਾਈ ਜੀ, ਐਵੇਂ ਕਿਸੇ ਦੀਆਂ ਲੱਤਾਂ ਨਾ ਖਿੱਚਿਆ ਕਰੋ, ਜਿਹੜਾ ਕੋਈ ਕੰਮ ਕਰਦਾ ਉਹਨੂੰ ਕੰਮ ਕਰ ਲੈਣ ਦਿਆ ਕਰੋ। ਆਪਣੇ ਖਾਸ ਕਰਕੇ ਪੰਜਾਬੀਆਂ 'ਚ ਤਾਂ ਇਹ ਇੱਕ ਦੂਜੇ ਦੀਆਂ ਲੱਤਾਂ ਐਨ ਪੂਰੀਆਂ ਖਿੱਚਦੇ। ਬਸ ਇਹੀ ਗੱਲਾਂ ਦੱਸਣੀਆਂ ਸੀ ਬਾਈ ਜੀ। ਸਤਿ ਸ੍ਰੀ ਅਕਾਲ ਜੀ।